ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਜਿਹੜਾ ਹੁਣ ਖਾਲਸਾ ਪੰਥ ਹੋਲਾ ਮਹੱਲਾ ਮਨਾ ਕੇ ਆਇਆ ਬੜੀ ਚੜ੍ਹਦੀ ਕਲਾ 'ਚ, ਜਿਹੜਾ ਵਿਸ਼ਾ ਹਿਮਾਚਲ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਮੋਟਰਸਾਈਕਲਾਂ ਤੇ ਯਾਤਰਾ ਕਰਨ ਗਏ, ਉਹਨਾਂ ਦੇ ਮੋਟਰਸਾਈਕਲਾਂ ਤੇ ਨਿਸ਼ਾਨ ਸਾਹਿਬ ਲੱਗੇ ਹੋਏ ਸੀ। ਕਈ ਨਿਸ਼ਾਨ ਸਾਹਿਬ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਸੀਗੀ। ਦੇਖੋ, ਇਹ ਬੜਾ ਵੱਡਾ ਵਿਸ਼ਾ ਹੈ, ਆਪਾਂ ਸਾਰੀ ਸੋਚ ਉੱਥੇ ਨਾ ਰੱਖੀਏ ਵੀ ਹੋ ਕੀ ਰਿਹਾ ਸਾਡੇ ਦੇ ਨਾਲ। ਸਾਰੇ ਆਪਾਂ ਸੰਗਤ ਤੇ ਇੱਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਸਾਰਿਆਂ ਨੂੰ, ਕਿਉਂਕਿ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ, ਕਿਉਂਕਿ ਸਾਡੇ ਬੜੇ ਵਿਦਵਾਨ ਬੜੇ ਬੁਲਾਰੇ ਆ, ਕੋਈ ਨਹੀਂ ਬੋਲ ਕੇ ਰਾਜੀ ਇਹਨਾਂ ਵਿਸ਼ਿਆਂ ਤੇ, ਕਿਉਂਕਿ ਮਸਲਾ ਬੜਾ ਵੱਡਾ ਹੈ। ਦੇਖੋ, ਅੱਜ ਹਿਮਾਚਲ ਦੇ ਵਿੱਚ ਸਾਡੇ ਨਿਸ਼ਾਨ ਸਾਹਿਬ ਲਾਏ ਜਾ ਰਹੇ ਆ ਕਈ ਥਾਵਾਂ ਤੇ। ਅੱਜ ਤੋਂ ਤੁਸੀਂ ਸ਼ੁਰੂ ਤੋਂ ਵੇਖ ਲਓ, ਇੱਕ ਸਾਲ ਦੇ ਅੰਦਰ ਅੰਦਰ ਕਿੰਨੇ ਨੌਜਵਾਨ ਕੁੱਟੇ ਗਏ ਉੱਥੇ, ਸਾਡੀਆਂ ਗੱਡੀਆਂ ਭੰਨੀਆਂ ਗਈਆਂ ਹਿਮਾਚਲ ਦੇ ਲੋਕਾਂ ਵੱਲੋਂ। ਉਸੇ ਹਿਸਾਬ ਦੇ ਨਾਲ ਹੀ ਨਿਸ਼ਾਨ ਸਾਹਿਬ ਪਹਿਲੋਂ ਵੀ ਬੜੀ ਥਾਂ ਤੇ ਉਤਾਰ ਦਿੰਦੇ ਹੋ, ਸੰਤਾਂ ਦੀ ਫੋਟੋ ਫੋਟੋ ਲੱਗੀ ਉਹਨੂੰ ਉਤਾਰਦੇ ਆ ਧੱਕੇ ਦੇ ਨਾਲ, ਚਲਾਨ ਕੱਟ, ਮੁੰਡਿਆਂ ਨੂੰ ਜ਼ਬਰਦਸਤੀ ਤੰਗ ਕਰ। ਦੇਖੋ ਕੀ ਹੋ ਕੀ ਰਿਹਾ ਸਰਕਾਰਾਂ ਵੱਲੋਂ। ਇਸ ਕਰਕੇ ਸਾਰੀ ਸੰਗਤ ਨੂੰ, ਸਾਰੀ ਕੌਮ ਨੂੰ ਬੇਨਤੀ ਕਰਦੇ ਆ ਵੀ ਆਪਾਂ ਤਕੜੇ ਹੋਈਏ, ਸਾਰੇ ਇਕੱਠੇ ਹੋਈਏ। ਸਾਡੇ ਪੰਜਾਬ ਨੂੰ ਕਿਹੜੇ ਕਿਹੜੇ ਹਿਸਾਬ ਨਾਲ ਦਬਾਇਆ ਜਾ ਰਿਹਾ ਦੱਸੋ। ਅੱਜ ਸਾਡੇ ਨਿਸ਼ਾਨ ਸਾਹਿਬਾਂ ਤੇ ਤਕਲੀਫ ਹੈ। ਹੁਣ ਹਿਮਾਚਲ ਦੇ ਲੋਕ ਸੱਠ ਸੱਤਰ ਪਰਸੈਂਟ ਹਿਮਾਚਲ ਸਾਡੇ ਪੰਜਾਬ ਦੇ ਵਿੱਚ ਵੜ ਗਿਆ। ਜਿਵੇਂ ਆਪਾਂ ਕਹਿੰਦੇ ਸੀ ਬਿਹਾਰ ਵਾਲੇ ਆ ਗਏ, ਯੂਪੀ ਵਾਲੇ ਆ ਗਏ, ਚਲੋ ਉਹ ਵੀ ਆਏ ਮਜ਼ਦੂਰੀਆਂ ਕਰਨ ਦੇ। ਇਹ ਹਿਮਾਚਲ ਦਾ ਤੁਸੀਂ ਮੋਹਾਲੀ ਲਾ ਲਓ, ਅੱਧਾ ਮੋਹਾਲੀ ਚ ਹਿਮਾਚਲ ਬੈਠਾ ਹੈ। ਚੰਡੀਗੜ੍ਹ ਲਾ ਲਓ, ਪੰਚਕੂਲਾ ਲਾ ਲਓ, ਕਿੱਥੇ ਨਹੀਂ ਹੈਗੇ। ਤੇ ਪਰ ਸਾਡੇ ਨਾਲ ਧੱਕਾ ਕਿਉਂ ਕਰਦੇ ਆ? ਇਹ ਖਾਸ ਕਰਕੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਸੋਚਣ ਦੀ ਲੋੜ ਏ ਵੀ ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਸੀਐਮ ਬਣਾਇਆ ਤੇ ਤੁਸੀਂ ਕਿੱਥੇ ਖੜੇ ਆ? ਅੱਜ ਸਾਡੇ ਪੰਜਾਬ ਦੇ ਬੱਚਿਆਂ ਨਾਲ ਧੱਕਾ ਹੋ ਰਿਹਾ। ਅੱਜ ਸਾਡੇ ਨਿਸ਼ਾਨ ਸਾਹਿਬ ਲਾਏ ਜਾ ਰਹੇ ਮੋਟਰਸਾਈਕਲਾਂ ਤੋਂ। ਕਈ ਥਾਵਾਂ ਤੇ ਸਾਡੀਆਂ ਧੀਆਂ ਭੈਣਾਂ ਵੀ ਕੁੱਟੀਆਂ ਇਹਨਾਂ ਨੇ। ਪਿੱਛੇ ਤੁਸੀਂ ਟੂਰਾਂ ਤੇ ਦੇਖਿਆ, ਜੇ ਕੋਈ ਗੱਡੀ ਵਾਲੇ ਕੋ ਗੱਡੀ ਗਲਤੀ ਹੁੰਦੀ ਮਾੜੀ ਡਰਾਈਵਰ ਕੋ, ਸਾਰਾ ਹਿਮਾਚਲ ਮਗਰ ਪੈ ਜਾਂਦਾ ਕੁੱਟਣ ਵਾਸਤੇ। ਪਿੱਛੇ ਜੇ ਇੱਕ ਵੀਡੀਓ ਆ ਰਹੀ ਹੈ, ਇੱਕ ਨਿਹੰਗ ਸਿੰਘ ਨੂੰ ਬੜੀ ਬੁਰੀ ਤਰ੍ਹਾਂ ਕੁੱਟਦੇ ਆ, ਗੱਡੀ ਵਾਲੇ ਸੀਸੇ ਭੰਨਦੇ ਨੇ, ਨਿਸ਼ਾਨ ਸਾਹਿਬ ਲਾਉਣੇ ਬਹੁਤ ਮਾੜੀ ਗੱਲ ਆ। ਅਸੀਂ ਸਰਕਾਰ ਨੂੰ ਵੀ ਇਹੀ ਕਹਿੰਦੇ ਆ, ਪੰਜਾਬ ਸਰਕਾਰ ਨੂੰ, ਹਿਮਾਚਲ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਇਹ ਕੰਮ ਨਾ ਕਰੋ। ਖਾਲਸਾ ਪੰਥ ਅਜੇ ਜਿਉਂਦਾ ਹੈ ਤੇ ਜੇ ਤੁਸੀਂ ਪੰਜਾਬ ਦੇ ਨੌਜਵਾਨਾਂ ਨਾਲ ਧੱਕੇ ਕਰਦੇ ਆ, ਖਾਸ ਕਰਕੇ ਹਿਮਾਚਲ ਦੀ ਪਬਲਿਕ ਧਿਆਨ ਦੇ ਰਵੇ ਚੀਜ਼ ਤੇ।
ਤੁਸੀਂ ਬੜੇ ਧੱਕੇ ਕਰਦੇ ਜੇ ਸਾਡੇ ਸਿੱਖਾਂ ਦੇ ਨਾਲ, ਕਈ ਥਾਂ ਸਾਡੀਆਂ ਗੱਡੀਆਂ ਭੰਨਦੇ ਤੁਸੀਂ, ਸਾਡੀਆਂ ਧੀਆਂ ਭੈਣਾਂ ਤੱਕ ਵੀ ਤੁਸੀਂ ਥੱਪੜ ਮਾਰ ਦਿੰਦੇ ਜੇ। ਤੇ ਤੁਸੀਂ ਹਿਮਾਚਲ ਵਾਲੇ ਸਾਰੇ ਪੰਜਾਬ 'ਚ ਰਹਿੰਦੇ ਜੇ ਤੁਸੀਂ, ਤੁਹਾਡੀ ਇਹ ਗੱਡੀ ਆਉਂਦੀ ਆ, ਤੁਹਾਡਾ ਸਾਰਾ ਫਰੂਟ ਇੱਥੇ ਹੁੰਦਾ। ਤੇ ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਨਾ ਸੁਧਰੇ, ਸਾਡੀਆਂ ਗੱਡੀਆਂ ਭੰਨਣੋਂ, ਸਾਡੀਆਂ ਧੀਆਂ ਭੈਣਾਂ ਦੇ ਗਲ ਪੈਣ, ਕੋਈ ਨੌਜਵਾਨ ਕੋਈ ਗੱਡੀ ਚਲਾਉਂਦਿਆਂ ਕੋਈ ਮਾੜੀ ਮੋਟੀ ਗਲਤੀ ਇੱਥੇ ਵੀ ਹੁੰਦੀ ਆ, ਐਕਸੀਡੈਂਟ ਹੋ ਜਾਂਦੇ, ਬੰਦੇ ਮਰ ਜਾਂਦੇ, ਗੱਡੀਆਂ ਖਤਮ ਹੋ ਜਾਂਦੀ ਹੈ, ਮਾੜੀ ਜਿਹੀ ਗਲਤੀ ਤੇ ਤੁਸੀਂ ਡਰਾਈਵਰ ਤੇ ਕੀ ਸਾਰੇ ਪਰਿਵਾਰ ਤੱਕ ਕੁੱਟਦੇ ਜੇ ਤੁਸੀਂ। ਤੇ ਜਿੱਦਣ ਸਾਡਾ ਪੰਜਾਬ ਵਾਲੇ ਦਾ ਦਿਮਾਗ ਖਰਾਬ ਹੋ ਗਿਆ ਨਾ ਖਾਲਸੇ ਪੰਥ ਦਾ, ਤੇ ਪੰਜਾਹ ਸੱਠ ਹਜ਼ਾਰ ਅਸੀਂ ਨਿਹੰਗ ਸਿੰਘ ਲੈ ਕੇ ਨਾ ਪੰਜਾਬ ਦੀ ਹੱਦ ਤੇ ਖੜ ਜਾਣਾ ਫਿਰ ਹਿਮਾਚਲ ਦੇ ਕੋਲ। ਫਿਰ ਹਿਮਾਚਲ ਦੇ ਕਿਸੇ ਬੰਦੇ ਦੀ ਐਂਟਰੀ ਨਹੀਂ ਹੋਣ ਦੇਣੀ, ਪੰਜਾਬ ਪੁਲਿਸ ਨੂੰ ਵੀ ਤਕਲੀਫ ਹੋਣੀ ਹੈ ਫਿਰ, ਤੇ ਹਿਮਾਚਲ ਵਾਲਿਆਂ ਨੂੰ ਤਾਂ ਹੋਣੀ ਹੋਣੀ ਆ। ਇਸ ਕਰਕੇ ਆਪਣਾ ਦਿਮਾਗ ਸਿੱਧਾ ਕਰ ਲੈਣੇ। ਪੰਜਾਬ ਦੇ ਸੀਐਮ ਨੂੰ ਕਹਿੰਦੇ ਵੀ ਇਹਨਾਂ ਦਾ ਦਿਮਾਗ ਠੀਕ ਕਰ ਦਿਓ, ਇਹਨਾਂ ਮਸਲਿਆਂ ਤੇ ਜਿਹੜੇ ਸਾਡੇ ਨੌਜਵਾਨਾਂ ਨੂੰ ਕੁੱਟਣਾ ਜਾਂ ਸਾਡੇ ਨਿਸ਼ਾਨ ਸਾਹਿਬ ਲਾਹੁਣੇ, ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਪੰਜਾਬ ਜਿੰਦਾ, ਪੰਜਾਬ ਦੇ ਲੋਕ ਜਿੰਦੇ ਆ। ਅਸੀਂ ਨਿਹੰਗ ਸਿੰਘ ਇਹ ਗੱਲ ਕਹਿੰਦੇ ਵੀ ਧਿਆਨ ਦੇਣ ਇਹਨਾਂ ਚੀਜ਼ਾਂ ਤੇ। ਸੀਐਮ ਸਾਹਿਬ ਗੱਲ ਕਰੋ ਇਹਨਾਂ ਦੇ ਨਾਲ, ਉਹ ਨਾ ਹੋਵੇ ਸਾਨੂੰ ਨਿਹੰਗ ਸਿੰਘਾਂ ਨੂੰ ਇਕੱਠੇ ਹੋ ਕੇ ਹਿਮਾਚਲ ਦੇ ਬਾਰਡਰ ਤੇ ਖੜ ਜਾਣਾ ਚੰਡੀਗੜ੍ਹ ਦੇ ਕੋਲ ਜਾ ਕੇ, ਤੇ ਕਿਸੇ ਵੀ ਗੱਡੀ ਤੇ ਫਿਰ ਅਸੀਂ ਐਂਟਰੀ ਨਹੀਂ ਹੋਣ ਦੇਣੀ ਲੈ ਕੇ ਪੰਜਾਹ ਹਜ਼ਾਰ ਨਿਹੰਗ, ਤੇ ਫਿਰ ਸਾਰਿਆਂ ਦੇ ਚੀਕਾਂ ਵੱਜਣੀਆਂ ਦਿੱਲੀ ਤੱਕ, ਸਾਰੀਆਂ ਸਰਕਾਰਾਂ ਨੇ ਰੌਲਾ ਪਾਉਣਾ ਵੀ ਇਹ ਕੀ ਕਰ ਰਹੇ ਆ, ਇਹ ਹਿਮਾਚਲ ਵਾਲਿਆਂ ਦੀ ਐਂਟਰੀ ਨਹੀਂ ਹੋਣ ਦਿੰਦੇ। ਜਦੋਂ ਸਾਡੇ ਮੁੰਡਿਆਂ ਨੂੰ ਕੁੱਟਣਗੇ, ਸਾਡੇ ਧੀਆਂ ਭੈਣਾਂ ਦੇ ਗਲ ਪੈਣਗੇ, ਸਾਡੇ ਨਿਸ਼ਾਨ ਸਾਹਿਬ ਲਾਹੁਣਗੇ, ਅਸੀਂ ਕੀ ਕਰੀਏ ਫਿਰ? ਜਿਹੜਾ ਮੂੰਹ ਚੱਕਦਾ ਪੰਜਾਬ 'ਚ ਜ਼ਮੀਨਾਂ ਖਰੀਦਦਾ ਹੈ, ਕੋਈ ਬਿਹਾਰ 'ਚ ਆਏ ਤਾਂ ਜ਼ਮੀਨ ਲੈ ਲੈਂਦਾ ਹੈ, ਸਾਨੂੰ ਹਿਮਾਚਲ 'ਚ ਤੁਸੀਂ ਇੱਕ ਮਰਲਾ ਨਹੀਂ ਲੈਣ ਦਿੰਦੇ, ਕੀ ਗੱਲ? ਅਸੀਂ ਵੀ ਭਾਰਤ ਦੇਸ਼ ਦੇ ਵਾਸੀ ਵਾਸੀ ਆ, ਸਾਡਾ ਵੀ ਭਾਰਤ 'ਚ ਹਿੱਸਾ ਹੈ, ਸਾਡੇ ਆਧਾਰ ਕਾਰਡ ਭਾਰਤ ਦੇ ਆ। ਜੇ ਉਹ ਆ ਕੇ ਜ਼ਮੀਨਾਂ ਇੱਥੇ ਖਰੀਦ ਸਕਦੇ, ਪਲਾਟ ਖਰੀਦ, ਸਾਨੂੰ ਤੁਸੀਂ ਇੱਥੇ ਐਂਟਰੀ ਨਹੀਂ ਕਰਦੇ, ਵੜਨ ਨਹੀਂ ਦਿੰਦੇ ਤੁਸੀਂ। ਨਿਸ਼ਾਨ ਸਾਹਿਬ ਸਾਡੇ ਲਾਹੇ ਜਾ ਰਹੇ ਆ, ਧੀਆਂ ਭੈਣਾਂ ਨੂੰ ਸਾਡੀਆਂ ਨੂੰ ਕੁੱਟਦੇ ਆ, ਕੋਈ ਡਰਾਈਵਰ ਦੀ ਗਲਤੀ ਹੁੰਦੀ ਉੱਥੇ ਗੱਡੀਆਂ ਭੰਨ ਕੇ ਡਰਾਈਵਰਾਂ ਨੂੰ ਕੁੱਟਦੇ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਇਹ ਚੀਜ਼ ਤੇ ਧਿਆਨ ਦੇਵੇ ਚੰਗੀ ਤਰ੍ਹਾਂ। ਉੱਥੋਂ ਦੇ ਸੀਐਮ ਨਾਲ ਗੱਲ ਕਰੋ ਤੁਸੀਂ ਵੀ ਜਦੋਂ ਕੋਈ ਯਾਤਰਾ ਤੇ ਜਾਂਦਾ ਹੈ, ਜਿਹੜਾ ਧਰਮ ਹੈ ਸਾਰਿਆਂ ਦਾ ਸਾਂਝਾ ਹੁੰਦਾ ਹੈ, ਜੇ ਉਹਨਾਂ ਦੇ ਧਰਮ ਵਾਲੇ ਸਾਡੇ ਕੋਲ ਕਿਤੇ ਵੀ ਆਉਣ ਮੱਥਾ ਟੇਕਣ, ਕਿਸੇ ਦੇਵੀ ਦੇ ਜਾਣ, ਦੇਵਤੇ ਦੇ ਜਾਣ, ਅਸੀਂ ਤੇ ਕਦੇ ਡੱਕਿਆ ਨਹੀਂ। ਹੁਣ ਜਿਹੜਾ ਇੱਥੇ ਹਰਿਦੁਆਰ ਮੇਲਾ ਹੁੰਦਾ ਹੈ, ਜਿਹੜੇ ਉਹ ਲੈ ਕੇ ਲੰਘਦੇ ਆ ਹਰਿਦੁਆਰ ਤੋਂ ਪਾਣੀ ਲੈਣ ਆਉਂਦੇ, ਕੀ ਕਹਿੰਦੇ ਹੁੰਦੇ ਉਹਨੂੰ, ਕਾਵੜ ਹੈ, ਤੇ ਅਸੀਂ ਕਦੇ ਡੱਕਿਆ? ਪੰਜਾਬ ਦੇ ਲੋਕ ਸਗੋਂ ਦੁਨੀਆ ਲੰਗਰ ਲਾਉਂਦੀ ਏ ਵੀ ਧਾਰਮਿਕ ਕੰਮ ਆ, ਕਦੇ ਉਹਨਾਂ ਨੂੰ ਕਿਸੇ ਨੇ ਗੱਡੀ ਦੇ ਕਾਗਜ਼ ਪੁੱਛੇ ਆ? ਕਦੀ ਕੋਈ ਮੋਟਰਸਾਈਕਲ ਘੇਰਿਆ? ਤੇ ਇਸ ਕਰਕੇ ਜੇ ਪੰਜਾਬ ਦੇ ਲੋਕ ਯਾਤਰਾ ਕਰਨ ਜਾਂਦੇ ਆ, ਜੇ ਹੇਮਕੁੰਟ ਸਾਹਿਬ ਜਾਂਦੇ ਤਾਂ ਵੀ ਤਕਲੀਫ, ਜੇ ਮਣੀਕਰਨ ਸਾਹਿਬ ਜਾਂਦੇ ਤਾਂ ਵੀ ਤਕਲੀਫ। ਇਸ ਕਰਕੇ ਧਾਰਮਿਕ ਬੰਦਾ ਜਿਹੜਾ ਇੱਕ ਯਾਤਰਾ ਤੇ ਜਾ ਰਿਹਾ, ਉਹਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜੇ ਉਹਨੇ ਆਪਣੇ ਧਰਮ ਦਾ, ਆਪਣੇ ਕੌਮ ਦਾ ਨਿਸ਼ਾਨ ਸਾਹਿਬ ਲਾਇਆ ਤੇ ਕਿੱਡੀ ਕੁ ਗੱਲ ਆ।
ਇਸ ਕਰਕੇ ਸਰਕਾਰਾਂ ਧਿਆਨ ਦੇਣ, ਪੰਜਾਬ ਦਾ ਸੀਐਮ ਵੀ ਧਿਆਨ ਦੇਵੇ। ਤੇ ਥਾਂ ਥਾਂ ਜਿਹੜਾ ਸਾਡੇ ਨੌਜਵਾਨਾਂ ਨੂੰ ਕੁੱਟਿਆ ਜਾ ਰਿਹਾ ਸੀ, ਪਹਿਲੋਂ ਗੱਡੀਆਂ ਭੰਨੀਆਂ ਜਾ ਰਹੀਆਂ ਸੀ, ਤੇ ਜੇ ਨਾ ਹਿਮਾਚਲ ਵਾਲੇ ਸੁਧਰੇ ਤੇ ਪਰ ਇੱਕ ਦਿਨ ਉਹ ਤੋਂ ਦੂਰ ਨਹੀਂ, ਅਸੀਂ ਰੋਲਾ ਪਾ ਕੇ ਨਹੀਂ, ਅਸੀਂ ਸ਼ਰੇਆਮ ਜਾ ਕੇ ਰੋਡ ਬੰਦ ਕਰ ਦੇਣਾ ਹਿਮਾਚਲ ਵਾਲਾ, ਫਿਰ ਸਾਰਿਆਂ ਦੀ ਚੀਕਾਂ ਪੈਣਗੀਆਂ ਸਰਕਾਰ ਦੀਆਂ ਵੀ। ਇਸ ਕਰਕੇ ਇਹਨਾਂ ਨੂੰ ਸਰਕਾਰ ਨੂੰ ਕਹਿੰਦੇ ਸਮਝਾਓ ਚੰਗੀ ਤਰ੍ਹਾਂ। ਤੇ ਸੰਗਤ ਨੂੰ ਕਹਿੰਦਾ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਤਕੜੇ ਹੋ ਕੇ ਆਪਾਂ ਇਹਨਾਂ ਗੱਲਾਂ ਤੇ ਬੋਲਣਾ, ਕਿਉਂਕਿ ਅਸੀਂ ਪੰਜਾਬ ਦੇ ਆ, ਪੰਜਾਬ ਦੇ ਬੱਚੇ ਆ, ਅਸੀਂ ਭਾਰਤ ਦੇ ਵਸਨੀਕ ਆ, ਭਾਰਤ ਦੇ ਆਧਾਰ ਕਾਰਡ ਸਾਡੇ ਨਾਲ ਹੀ ਧੱਕੇ ਹੁੰਦੇ ਆ। ਤੇ ਜੋ ਜ਼ਮੀਨਾਂ ਖਰੀਦ ਸਕਦੇ, ਕੀ ਗੱਲ ਅਸੀਂ ਨਹੀਂ ਖਰੀਦ ਸਕਦੇ ਹਿਮਾਚਲ 'ਚ ਜਾ ਕੇ? ਜਿਹੜੇ ਗਾਂਹ ਸਰਕਾਰ ਹੋਵੇ, ਸੀਐਮ ਹੋਵੇ, ਇਹ ਗੱਲ ਦਾ ਐਲਾਨ ਹੋਣਾ ਚਾਹੀਦਾ ਹੈ ਵੀ ਜੇ ਜਿੱਥੇ ਜਿਹੜਾ ਸਾਡੀ ਜ਼ਮੀਨ ਖਰੀਦ ਸਕਦਾ ਹੈ ਤਾਂ ਅਸੀਂ ਉੱਥੇ ਜਾ ਕੇ ਲੈ ਸਕੀਏ। ਇਸ ਕਰਕੇ ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।